ਮਾੜੀ ਗੱਲ ਹੋਈ ਹੈ, ਕਿਉਂਕਿ ਜਿਹੜੇ ਸਾਡੇ ਸਰਜੀਤ ਸਿੰਘ ਸੋਢੀ ਸਾਹਿਬ ਬਹੁਤ ਬਚਪਨ ਤੋਂ ਇੱਥੇ ਤੇ ਹੈੱਡ ਗ੍ਰੰਥੀ ਸਨ। ਅੱਜ ਦੁੱਖ ਨਾਲ ਗੱਲ ਕਰਨੀ ਪੈਂਦੀ ਹੈ ਕਿ ਅੱਜ ਅਸੀਂ ਸਾਡੇ ਵੱਡੇ ਭਾਈ ਇਹਨਾਂ ਦੇ ਖੂਹ ਤੇ ਨਿਸ਼ਾਨ ਸਾਹਿਬ ਚੜਾਉਣ ਗਏ ਸੀ। ਉੱਥੇ ਜਦੋਂ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾ ਕੇ ਉਤਾਰਨ ਲੱਗੇ, ਉਸ ਵੇਲੇ ਤਾਰ ਜਿਹੜੀ ਸੀ ਉਹ ਇਹਦੇ ਨਾਲ ਟੱਚ ਹੋ ਗਈ ਜਾਂ ਅਰਥ ਹੋ ਗਿਆ, ਉਹਦੇ ਨਾਲ ਇਹਨਾਂ ਦੀ ਅਚਨਚੇਤ ਮੌਤ ਹੋ ਗਈ। ਬੜੀ ਦੁੱਖ ਵਾਲੀ ਗੱਲ ਹੈ। ਦਾਸ ਜੋਗਿੰਦਰ ਸਿੰਘ ਸਰਦਾਰ ਗੁਰਦੁਆਰਾ ਸਾਹਿਬ ਦਾ। ਇਸ ਕਰਕੇ ਇਹ ਜਿਹੜਾ ਦੁਖਦਾਈ ਗੱਲ ਹੋਈ ਹੈ, ਇਹ ਸਹਿਣਯੋਗ ਨਹੀਂ ਹੈ।
ਹਾਂਜੀ।
ਉੱਥੇ ਅਸੀਂ ਗਏ ਸੀਗੇ ਨਿਸ਼ਾਨ ਸਾਹਿਬ ਚੜਾਉਣ। ਭਾਈ ਜੀ ਸਾਡੇ ਨਾਲ ਸੀ ਅਤੇ ਪ੍ਰਾਹੁਣਾ ਵੀ ਸਾਡੇ ਨਾਲ ਸੀ ਅਤੇ ਭਾਈ ਸਾਹਿਬ ਦਾ। ਅਤੇ ਉੱਥੇ ਜਦ ਨਿਸ਼ਾਨ ਸਾਹਿਬ ਚੜਾਉਣ ਲੱਗੇ, ਨਿਸ਼ਾਨ ਸਾਹਿਬ ਤਾਰ ਨਾਲ ਲੱਗ ਕੇ ਭਾਈ ਸਾਹਿਬ ਨੂੰ ਕਰੰਟ ਲੱਗ ਗਿਆ। ਉੱਥੇ ਉਹ ਡਿੱਗ ਪਏ, ਉੱਥੇ ਉਹਨਾਂ ਦੀ ਮੌਤ ਹੋ ਗਈ।
ਉੱਥੇ ਹੀ, ਮੌਕੇ ਤੇ ਹੀ ਮੌਤ ਹੋ ਗਈ ਕਿ?
ਇਹ ਫਿਰ ਹਸਪਤਾਲ ਲੈ ਕੇ ਗਏ।
ਅੱਛਾ ਜੀ।
ਹਸਪਤਾਲ ਜਦ ਲੈ ਕੇ ਗਏ ਤਾਂ ਉਹ ਡਾਕਟਰ ਨੇ ਫਿਰ ਦੱਸਿਆ।
ਮਾੜੀ ਗੱਲ ਹੋਈ ਹੈ, ਕਿਉਂਕਿ ਜਿਹੜੇ ਸਾਡੇ ਸਰਜੀਤ ਸਿੰਘ ਸੋਢੀ ਸਾਹਿਬ ਬਹੁਤ ਬਚਪਨ ਤੋਂ ਇੱਥੇ ਤੇ ਹੈੱਡ ਗ੍ਰੰਥੀ ਸਨ। ਅੱਜ ਦੁੱਖ ਨਾਲ ਗੱਲ ਕਰਨੀ ਪੈਂਦੀ ਹੈ ਕਿ ਅੱਜ ਅਸੀਂ ਸਾਡੇ ਵੱਡੇ ਭਾਈ ਇਹਨਾਂ ਦੇ ਖੂਹ ਤੇ ਨਿਸ਼ਾਨ ਸਾਹਿਬ ਚੜਾਉਣ ਗਏ ਸੀ। ਉੱਥੇ ਜਦੋਂ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾ ਕੇ ਉਤਾਰਨ ਲੱਗੇ, ਉਸ ਵੇਲੇ ਤਾਰ ਜਿਹੜੀ ਸੀ ਉਹ ਇਹਦੇ ਨਾਲ ਟੱਚ ਹੋ ਗਈ ਜਾਂ ਅਰਥ ਹੋ ਗਿਆ, ਉਹਦੇ ਨਾਲ ਇਹਨਾਂ ਦੀ ਅਚਨਚੇਤ ਮੌਤ ਹੋ ਗਈ। ਬੜੀ ਦੁੱਖ ਵਾਲੀ ਗੱਲ ਹੈ। ਦਾਸ ਜੋਗਿੰਦਰ ਸਿੰਘ ਸਰਦਾਰ ਗੁਰਦੁਆਰਾ ਸਾਹਿਬ ਦਾ। ਇਸ ਕਰਕੇ ਇਹ ਜਿਹੜਾ ਦੁਖਦਾਈ ਗੱਲ ਹੋਈ ਹੈ, ਇਹ ਸਹਿਣਯੋਗ ਨਹੀਂ ਹੈ।
ਹਾਂਜੀ।
ਉੱਥੇ ਅਸੀਂ ਗਏ ਸੀਗੇ ਨਿਸ਼ਾਨ ਸਾਹਿਬ ਚੜਾਉਣ। ਭਾਈ ਜੀ ਸਾਡੇ ਨਾਲ ਸੀ ਅਤੇ ਪ੍ਰਾਹੁਣਾ ਵੀ ਸਾਡੇ ਨਾਲ ਸੀ ਅਤੇ ਭਾਈ ਸਾਹਿਬ ਦਾ। ਅਤੇ ਉੱਥੇ ਜਦ ਨਿਸ਼ਾਨ ਸਾਹਿਬ ਚੜਾਉਣ ਲੱਗੇ, ਨਿਸ਼ਾਨ ਸਾਹਿਬ ਤਾਰ ਨਾਲ ਲੱਗ ਕੇ ਭਾਈ ਸਾਹਿਬ ਨੂੰ ਕਰੰਟ ਲੱਗ ਗਿਆ। ਉੱਥੇ ਉਹ ਡਿੱਗ ਪਏ, ਉੱਥੇ ਉਹਨਾਂ ਦੀ ਮੌਤ ਹੋ ਗਈ।
ਉੱਥੇ ਹੀ, ਮੌਕੇ ਤੇ ਹੀ ਮੌਤ ਹੋ ਗਈ ਕਿ?
ਇਹ ਫਿਰ ਹਸਪਤਾਲ ਲੈ ਕੇ ਗਏ।
ਅੱਛਾ ਜੀ।
ਹਸਪਤਾਲ ਜਦ ਲੈ ਕੇ ਗਏ ਤਾਂ ਉਹ ਡਾਕਟਰ ਨੇ ਫਿਰ ਦੱਸਿਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।